ਕਹਿੰਦੇ ਸ਼ੌਂਕ ਦਾ ਬਾਈ ਕੋਈ ਮੁੱਲ ਨਹੀਂਗਾ ਤੇ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਵੱਡੇ ਟਰੈਕਟਰ ਤੇ ਸ਼ੌਂਕ ਪੂਰਾ ਕਰਨਾ। ਤੇ ਆ ਛੋਟਾ ਟਰੈਕਟਰ ਬਾਈ ਕੋਲੇ ਸੀਗਾ ਐਚ ਐਮ ਟੀ ਪੱਚੀ ਗਿਆਰਾਂ ਤੇ ਇਸੇ ਤੇ ਆਪਦਾ AC cabin ਵਾਲਾ ਸ਼ੌਂਕ ਪੂਰਾ ਕੀਤਾ। ਕਰਦੇ ਆਪਾਂ ਮਾਲਕ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਜਿਹੜੇ ਬਾਈ ਨੇ ਤਿਆਰ ਕੀਤਾ ਉਹਦੇ ਨਾਲ ਵੀ ਗੱਲਬਾਤ ਕਰਾਵਾਂਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆਪਾਂ ਪਹਿਲਾਂ ਵੀ ਕਿਹਾ ਸੀ ਪੂਰੀ ਵੀਡੀਓ ਫੁੱਲ ਡਿਟੇਲ ਚ ਆਊਗੀ ਤੇ ਇਸ ਵੀਡੀਓ 'ਚ ਦੱਸਦੇ ਹਾਂ ਕੀ ਕੁਝ ਕੀਤਾ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ ਬਾਈ ਵਧੀਆ।
ਪਹਿਲਾਂ ਤਾਂ ਬਾਈ ਜੀ ਤੁਸੀਂ ਆਪਦਾ ਨਾਮ ਦੱਸੋ।
ਮੇਰਾ ਨਾਮ ਗੁਰਸੇਵਕ ਸਿੰਘ ਹੈ, ਪਿੰਡ ਖਾਰਾ ਫਰੀਦਕੋਟ ਆਪਣਾ।
ਹਾਂਜੀ, ਠੀਕ ਹੈ ਜੀ। ਤੇ ਬਾਕੀ ਜਿਹੜਾ ਤੁਹਾਡਾ ਆਹ ਟਰੈਕਟਰ ਆ ਬਾਈ ਪੱਚੀ ਗਿਆਰਾਂ, ਇਹ ਤੁਹਾਡਾ ਜੱਦੀ ਟਰੈਕਟਰ ਆ?
ਹਾਂਜੀ ਹਾਂਜੀ, ਜੱਦੀ ਟਰੈਕਟਰ ਹੈ।
ਪੁਰਾਣਾ ਟਰੈਕਟਰ ਘਰੇ ਰੱਖਿਆ ਸੀ।
ਹਾਂਜੀ, ਘਰੇ ਰੱਖਿਆ ਸੀ।
ਕੀ ਤੁਹਾਡੇ ਦਿਮਾਗ 'ਚ ਗੱਲ ਆਈ ਕਿ ਬਈ ਆਪਾਂ ਐਂ ਕਰਕੇ AC cabin ਲਾਉਣਾ?
ਬਸ ਬਾਈ ਸ਼ੌਂਕ ਸੀਗਾ ਤੇ ਮੈਂ ਤਾਂ ਮਾੜਾ ਮੋਟਾ ਕੰਮ ਕਰਾਉਣ ਗਿਆ ਸੀ ਬਾਈ ਕੋਲੇ, ਤੇ ਉੱਥੋਂ ਫਿਰ ਸਾਡੀ ਰਾਇ ਬਣ ਗਈ, ਬਾਈ ਕਹਿੰਦਾ ਆਪਾਂ ਇਹਨੂੰ AC cabin ਕਰ ਦਈਏ।
ਠੀਕ ਆ, ਠੀਕ ਆ ਜੀ। AC cabin ਕਰ ਦਈਏ। ਤੇ ਪਹਿਲਾਂ ਤੁਸੀਂ ਇਹ ਦੱਸੋ, ਪਹਿਲਾਂ ਟਰੈਕਟਰ ਪੁਰਾਣੇ ਰੰਗ 'ਚ ਹੀ ਸੀਗਾ?
ਪੁਰਾਣੇ ਰੰਗ 'ਚ ਸੀਗਾ ਬਾਈ।
ਮਾਡਲ ਕਿਹੜਾ ਜੀ ਇਹ?
ਇਹ ਸਤੱਤਰ ਮਾਡਲ ਹੈ ਜੀ,
ਉੱਨੀ ਸੌ ਸਤੱਤਰ ਮਾਡਲ, ਪੱਚੀ ਗਿਆਰਾਂ ਰੀਜਨਲ ਹੀ ਆ ਜੀ ਇਹ।
ਇਹ ਰੀਜਨਲ ਹੈ ਜੀ,
ਠੀਕ ਆ, ਪੱਚੀ ਗਿਆਰਾਂ ਰੀਜਨਲ ਟਰੈਕਟਰ ਆ ਤੇ ਪੰਜਾਬ ਨੰਬਰ ਦਾ ਸੀਗਾ ਹਨਾ।
ਪੰਜਾਬ ਨੰਬਰ ਆ, ਬਠਿੰਡਾ ਨੰਬਰ।
ਤੇ ਇਹਦੇ ਵਿੱਚ ਬਾਈ ਕੀ ਤੁਸੀਂ ਚੇਂਜ ਕੀਤਾ ਪਹਿਲਾਂ ਤਾਂ?
ਅਸੀਂ ਇਹਦੇ ਵਿੱਚ ਕੋਈ ਖਾਸ ਬਹੁਤੀ ਚੇਂਜ ਨਹੀਂ ਕੀਤੀ।
ਬਹੁਤੀ ਚੇਂਜ ਕੀਤੀ। ਪਹਿਲਾਂ ਤੁਸੀਂ ਪਾਵਰ ਕਰਤਾ ਇੱਕ ਤਾਂ ਡਬਲ ਸਿਲੰਡਰ ਨਾਲ ਪਾਵਰ ਕਰਤਾ, ਤੁਹਾਨੂੰ ਵਿਖਾ ਦਿੰਨੇ ਆ।
ਹਾਂਜੀ, ਇੱਕ ਤਾਂ ਪਾਵਰ ਕੀਤਾ।
ਤੇ ਬਾਕੀ ਜਿਹੜਾ AC cabin ਲਾਇਆ ਆਹ ਬਾਈ ਨੇ ਲਾਇਆ ਜੀ।
ਹਾਂਜੀ, ਆਹ ਤੇ ਭਰਾ ਨੇ ਲਾਇਆ ਸੀ।
ਹਾਂਜੀ ਮਿਸਤਰੀ, ਕੀ ਹਾਲ ਚਾਲ ਹੈ ਜੀ? ਤੁਸੀਂ ਆਪਦਾ ਨਾਮ ਦੱਸੋ ਜੀ ਪਹਿਲਾਂ, ਕੀ ਹੈ ਜੀ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਨਾਮ ਆ।
ਇਹਦਾ ਨਾਮ ਬੱਬੂ ਜੀ, ਖਾਰੇ ਦੇ ਵਿੱਚ ਖਾਰੇ, ਹਾਂਜੀ, ਖਾਰੇ ਦੇ ਵਿੱਚ ਹੀ ਵਰਕਸ਼ਾਪ ਹੈ ਜੀ।
ਠੀਕ ਆ, ਪਿੰਡ ਖਾਰੇ ਦੇ ਵਿੱਚ ਆਪਣੀ ਵਰਕਸ਼ਾਪ ਆ। ਠੀਕ ਆ। ਤੇ ਇਹ ਬਾਈ ਆਪਣੇ ਕੋਲੇ ਟਰੈਕਟਰ ਲੈ ਕੇ ਆਏ ਸੀਗੇ ਤੇ ਤੁਸੀਂ AC cabin ਜਿਹੜਾ ਕਿਸ ਤੋਂ ਵੇਖ ਕੇ ਆਏ ਸੀ?
ਹਾਂਜੀ। ਨਹੀਂ ਜੀ, ਕਿਤੋਂ ਨਹੀਂ ਅਸੀਂ ਦੇਖਿਆਗਾ, ਬਸ ਇਹਨਾਂ ਦਾ ਸ਼ੌਂਕ ਸੀ, ਆਂਦੇ ਏਸੀ ਕਰਨਾ, ਦੋ ਤਿੰਨ ਸਾਲ ਹੋ ਗਏ ਆਂਦੇ ਸਾਨੂੰ ਪੁੱਛਦੇ ਫਿਰਦਿਆਂ ਨੂੰ।
ਅੱਛਾ,
ਮੈਂ ਕਿਹੜੀ ਗੱਲ ਹੈ, ਕਰ ਲੈਂਦੇ ਆਪਾਂ, ਦਸਾਂ ਦਿਨਾਂ ਦੇ ਵਿੱਚ ਤਿਆਰ ਕਰ ਦਿੰਦੇ ਜੀ।
ਠੀਕ ਆ।
ਬੈਠਿਆਂ ਦੀ ਪੰਜ ਮਿੰਟਾਂ ਦੀ ਸਕੀਮ ਬਣੀ, ਬਰੀ ਵਾਲੀ ਮੰਡੀ ਤੋਂ ਜਾ ਕੇ ਅਸੀਂ ਸਮਾਨ ਲਿਆਏ।
ਸਮਾਨ ਬਈ ਪਹਿਲਾਂ ਇਹ ਦੱਸੋ, ਸਾਰਾ ਨਵਾਂ ਲਾਇਆ ਕਿ ਪੁਰਾਣਾ ਲਾਇਆ?
ਨਹੀਂ, ਕੁਝ ਸਮਾਨ ਅਸੀਂ ਨਵਾਂ ਲਾਇਆ ਜੀ, ਜਿੱਥੋਂ ਤੱਕ ਹੱਦ ਤੱਕ ਸਾਡਾ ਜ਼ੋਰ ਲੱਗਿਆ ਵੀ ਅਸੀਂ ਸਮਾਨ ਪੁਰਾਣੇ ਨਹੀਂ ਸਾਰਿਆ ਜੀ ਇਹਦਾ।
ਪੁਰਾਣੇ ਨੇ ਜਿੱਥੋਂ ਪੈਸੇ ਬਚਦੇ ਸੀ ਬਚਾ ਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੋਈ ਇਹ ਨਹੀਂਗਾ ਕਿ ਆਪਾਂ ਹਰੇਕ ਚੀਜ਼ ਚੱਕ ਲਿਆਂਦੀ, ਨਵੀਂ ਲਾਤੀ ਨਵੀਂ ਲਾਤੀ, ਉਹ ਕੰਮ ਨਹੀਂ ਕੀਤਾ।
ਨਹੀਂ ਜੀ ਨਹੀਂ,
ਇੱਕ ਵਾਰੀ ਬਾਈ ਬਾਰੀ ਖੋਲ੍ਹ ਕੇ ਵਿਖਾਓ ਵਿੱਚ ਕੀ ਕੁਛ ਕੀਤਾ ਤੁਸੀਂ। ਵਿੱਚ ਵਿਖਾ ਦਈਏ ਤੁਹਾਨੂੰ ਆਪਾਂ ਬਾਰੀ, ਇਧਰਲੇ ਪਾਸੇ ਵਿਖਾਈਏ ਤੁਹਾਨੂੰ ਆਪਾਂ ਤਾਂ ਬਾਈ ਵਿੱਚ ਆਹ ਪੈਡਲੇ ਦੇ ਸਿੱਧੇ ਆਉਂਦੇ ਆ, ਤੁਸੀਂ ਪੁੱਠੇ ਕਰਤੇ।
ਉਧਰਲੇ ਪਾਸੇ। ਹਾਂਜੀ, ਇਹਨਾਂ ਨੂੰ ਥੱਲੋਂ ਚੱਕ ਕੇ ਆਪਾਂ ਉੱਤੇ ਘੋੜੀਆਂ ਬਣਾ ਕੇ ਪੈਡਲ ਪੁੱਠੇ ਕਰਤੇ।
ਠੀਕ ਆ, ਠੀਕ ਆ,
ਡੈਸ਼ਬੋਰਡ ਜੋ ਬਣਾਇਆ ਜੀ ਆਪਾਂ, ਡੈਸ਼ਬੋਰਡ ਆਪਦਾ ਬਣਾਇਆ ਜੀ ਚਾਦਰ ਦਾ।
ਠੀਕ ਆ।
ਆ ਸਾਰੀ ਕਵਰਿੰਗ ਸਾਰੀ ਆਪਦੀ ਬਣਾਈ ਹੈ। ਕੱਲਾ ਸਟੀਅਰਿੰਗ ਜਿਹੜਾ ਇਹ ਪਹਿਲਾਂ ਪਾਵਰ ਹੋਇਆ ਹੋਇਆ ਸੀ, ਇਹਨਾਂ ਨੇ ਬਾਅਦ ਚੋਂ ਕਰੰਟ ਕਰਵਾਇਆ।
ਪਰਲੇ ਪਾਸੇ ਡਬਲ ਡਿਸਟ੍ਰੀਬਿਊਟਰ ਲੱਗਾ।
ਡਿਸਟ੍ਰੀਬਿਊਟਰ ਡਬਲ ਜੀ ਨਵਾਂ ਲੱਗਿਆ ਹੋਇਆ ਜੀ ਪਰਲੇ ਪਾਸੇ,
ਠੀਕ ਆ, ਠੀਕ ਆ ਬਾਈ। ਤੇ ਆ ਇਹਨੂੰ ਪਲੇਟਫਾਰਮ ਬੰਦ ਕਿਉਂ ਤਾਂ ਕੀਤਾ ਕਿ ਏਸੀ ਦੀ ਕੂਲਿੰਗ ਵਾਸਤੇ ਹਨਾ?
ਏਸੀ ਦੀ ਕੂਲਿੰਗ ਵਾਸਤੇ ਜੀ। ਹਾਂ, ਤੇ ਪਲੇਟ ਪੈਰਦਾਨ ਵੀ ਚੱਕ ਕੇ ਆਪਾਂ ਤਾਂ ਲਿਆਂਦੇ ਜੀ ਇਹਨਾਂ ਦੇ।
ਠੀਕ ਆ ਬਾਈ, ਠੀਕ ਆ।
ਫਿਟਿੰਗ ਸਾਰੀ ਇਸ ਤਰ੍ਹਾਂ ਕੀਤੀ ਵੀ ਜਿਵੇਂ ਰੀਜਨਲ ਫਿਟਿੰਗ ਹੁੰਦੀ ਹੈ ਜੀ।
ਜਿਹੜੀ ਇਹਦਾ ਬੈਟਰੀ ਬਕਸਾ ਸੀਗਾ ਬਾਈ, ਉਹ ਅੰਦਰ ਆਉਂਦਾ ਸੀ।
ਹਾਂਜੀ, ਬੈਟਰੀ ਬਕਸਾ ਇਹਦਾ ਅੰਦਰ ਆਉਂਦਾ ਸੀਗਾ, ਉਹਨੂੰ ਆਪਾਂ ਥੱਲੇ ਕਰਤਾ।
ਹਾਂ, ਥੱਲੇ ਵਿਖਾ ਦਈਏ ਤੁਹਾਨੂੰ।
ਇੱਥੋਂ
ਇੱਥੇ ਬਾਈ ਨੇ ਥੱਲੇ ਫਿਟਿੰਗ ਕਰਤੀ ਬੈਟਰੀ ਬਕਸੇ ਤੇ ਬੈਟਰੀ ਕੱਢਦੇ ਕੱਢਣ ਵਾਸਤੇ ਕਿੱਧਰ ਦੀ ਕੀਤੀ ਇਹਦੀ?
ਪੌੜੀ ਖੋਲ ਕੇ ਜੀ, ਪੌੜੀ ਖੋਲਦੀ ਕੀਤੀ, ਓਪਨ ਪੌੜੀ ਹੈ, ਬੈਟਰੀ ਬਾਹਰ ਆ ਜਾਂਦੀ ਆ, ਟਾਪਾ ਖੁੱਲ ਜਾਂਦਾ ਜੀ ਬੈਟਰੀ ਦਾ ਸਾਈਡ ਓਪਨ ਹੋ ਗਈ।
ਠੀਕ ਆ, ਠੀਕ ਆ ਬਾਈ, ਯਾਨੀ ਕਿ ਇੱਧਰੋਂ ਨਿਕਲਦਾ ਕਰਤੀ।
ਬਿਲਕੁਲ ਜੀ।
ਤੇ ਜਿਹੜੀ ਇਹਦੀ ਹੁਣ ਟੈਂਕੀ ਸੀ ਬਾਈ, ਇਹ ਗਾਇਬ ਹੋ ਗਈ, ਉਹ ਕਿੱਥੇ ਆ ਹੁਣ?
ਹਾਂਜੀ, ਟੈਂਕੀ ਇੱਥੋਂ ਲਾ ਲਈ ਜੀ ਆਪਾਂ, ਕਿਉਂ ਟਰੈਕਟਰ ਛੋਟਾ ਕਰਕੇ ਆਪਾਂ ਨੂੰ ਟੈਂਕੀ ਇੱਥੋਂ ਚੇਂਜ ਕਰਨੀ ਪਈ ਜੀ।
ਹਾਂ, ਕਰਕੇ ਆਪਾਂ ਪਿਛਲੇ ਪਰਲੇ ਪਾਸੇ ਪਰਲੇ ਪਾਸੇ ਪੈਰਦਾਨ ਦੇ ਥੱਲੇ ਉਧਰਲੇ ਪਾਸੇ ਵੀ ਮਾੜੀ ਤੁਹਾਨੂੰ ਨਿਗਾਹ ਮਰਾਈਏ ਸਵਾਰ ਕੇ, ਤਾਂ ਉਧਰਲੇ ਪਾਸੇ ਬਾਈ ਨੇ ਲਾਈ ਆ ਪੈਰਦਾਨ ਦੇ ਥੱਲੇ।
ਪਿੱਛੇ ਹਾਂ, ਪੈਦਾਨ ਦੇ ਥੱਲੇ ਲੈ ਗਏ ਜੀ।
ਟੈਂਕੀ, ਡੀਜ਼ਲ ਟੈਂਕ ਸੀਗਾ। ਬਾਈ ਕੰਮ ਵੀ ਲੈਂਦਾ ਘਰੇ, ਇਹ ਨਹੀਂਗਾ ਕੱਲਾ ਗੇੜੇ ਕੱਢਣ ਨੂੰ ਰੱਖਿਆ, ਇਹ ਬਾਈ ਕੰਮ ਲੈਂਦਾ ਘਰੇ, ਲੋਡਰ ਦਾ ਕੰਮ ਲੈਂਦਾ, ਪੂਰਾ ਵਧੀਆ ਕੰਮ ਚ ਦਿੰਦਾ।
ਡੀਜ਼ਲ ਟੈਂਕ ਥੱਲੇ ਲਿਆ ਜੀ, ਨਾਲ ਆਪਾਂ ਇਹਦੇ ਰੂਟਰ ਪੰਪ ਲਾਤਾ ਵੀ ਟਰੈਕਟਰ ਨੂੰ ਪੰਪ ਨੂੰ ਡੀਜ਼ਲ ਖਿੱਚਣ ਤੇ ਕੋਈ ਪ੍ਰੋਬਲਮ ਨਾ ਆਵੇ।
ਠੀਕ ਆ, ਪ੍ਰੋਬਲਮ ਨਾ ਆਵੇ। ਤੇ ਬਾਈ ਜਿਹੜੀ ਇਹ ਬਾਈ ਨੇ ਫਿਟਿੰਗ ਕੀਤੀ ਆ, ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ ਬਾਈ, ਬਹੁਤ ਵਧੀਆ ਚੱਲਦਾ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਕੋਈ ਲਾਂਭੇ ਵਾਲੀ ਗੱਲ ਤਾਂ ਕੀਤੀ ਨਹੀਂ?
ਨਹੀਂ, ਕੋਈ ਲਾਂਭੇ ਵਾਲੀ ਗੱਲ ਨਹੀਂ ਬਾਈ।
ਆਪਦਾ ਬਾਈ ਮੋਬਾਈਲ ਨੰਬਰ ਦੱਸ ਜੇ ਕਿਸੇ ਹੋਰ ਨੇ ਬਣਾਉਣਾ ਹੋਇਆ।
ਛਿਹੱਤਰ ਪੰਜ ਅੱਸੀ ਤੇਈ ਡਬਲ ਜ਼ੀਰੋ ਜ਼ੀਰੋ ਤਿੰਨ।
ਛਿਹੱਤਰ ਪੰਜ ਅੱਸੀ, ਤੁਹਾਨੂੰ ਵਿਖਾ ਦਈਏ, ਛਤਰੀ ਦੇ ਉੱਪਰ ਵੀ ਲਿਖੇ ਹੋਏ ਨੰਬਰ ਬਾਈ ਦੇ, G S
G S store motor ਜੀ।
G S store motor, ਛਿਹੱਤਰ ਪੰਜ ਅੱਸੀ ਤੇਈ ਜ਼ੀਰੋ ਜ਼ੀਰੋ ਤਿੰਨ। ਤੇ ਦੂਜਾ ਨੰਬਰ ਵੀ ਤੁਸੀਂ ਵੇਖ ਸਕਦੇ ਆ, ਸਕਰੀਨ ਤੇ ਵੀ ਚੱਲੀ ਜਾਂਦੇ ਆ, ਉੱਥੋਂ ਵੀ ਤੁਸੀਂ ਨੋਟ ਕਰਕੇ ਬਾਈ ਨਾਲ ਗੱਲਬਾਤ ਕਰਕੇ ਆਪਦਾ ਕਿਸੇ ਵੀ ਟਰੈਕਟਰ ਤੇ ਲਾ ਦੇਗਾ ਬਾਈ,
ਹਾਂਜੀ, ਕੋਈ ਟਰੈਕਟਰ ਹੋਵੇ,
ਕੋਈ ਵੀ ਹੋਵੇ, ਛੋਟਾ ਵੱਡਾ।
ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਕੋਈ ਵੀ ਟਰੈਕਟਰ ਹੋਵੇ, ਟਰੈਕਟਰ ਲੋਡ ਮੰਨ ਜੇ, ਕਿਸੇ ਗੱਲ ਦੀ ਕੂਲਿੰਗ ਨਾ ਕਰੇ, ਅਸੀਂ ਜ਼ਿੰਮੇਵਾਰ ਬੈਠੇ ਹਾਂ ਜੀ ਇਸ ਚੀਜ਼।
ਠੀਕ ਆ। ਤੇ ਜਿਹੜਾ ਤੁਸੀਂ ਏਸੀ ਲਾਇਆ ਹੁਣ ਇਹ ਵੀ ਦੱਸ ਦਿਓ ਬਾਈ ਕਾਹਦਾ ਲਾਇਆ?
ਏਸੀ ਅਸੀਂ ਇਹਦੇ ਤੇ ਕਾਰ ਦਾ ਲਾਇਆ ਜੀ, ਵਿਗਨਰ ਕਾਰ ਦਾ ਲਾਇਆ।
ਵੈਗਨਰ ਗੱਡੀ ਦਾ।
ਹਾਂਜੀ,
ਵੈਗਨਰ ਗੱਡੀ ਦਾ। ਤੇ ਫਿਟਿੰਗ ਬਾਈ ਆਪ ਕੀਤੀ, ਬਾਹਰੋਂ ਕਿਸੇ ਦੀ ਹੈਲਪ?
ਸਾਰਾ ਕੁਝ ਆਪ, ਕੋਈ ਕਿਸੇ ਦੀ ਇਕੱਲੇ ਇਲੈਕਟ੍ਰੀਸ਼ੀਅਨ ਤੋਂ ਬਿਨਾ ਕੋਈ ਹੈਲਪ ਨਹੀਂ ਜੀ, ਇਕੱਲੀ ਵਾਇਰਿੰਗ ਕਰਵਾਈ ਹੈ ਜੀ।
ਠੀਕ ਆ, ਤੁਹਾਨੂੰ ਵਿਖਾ ਦਈਏ, ਆ ਏਸੀ ਵਾਸਤੇ ਲਾਇਆ, ਫਿਟਿੰਗ ਦੀ ਏਸੀ ਵੇਖ ਸਕਦੇ ਹੋ ਤੁਸੀਂ।
ਫਿਟਿੰਗ ਦੇਖ ਲਓ ਜੀ ਏਸੀ ਦੀ,
ਕੋਈ ਇਹਦੇ ਨਾਲ ਕੋਈ ਟੁੱਟ ਭੱਜ, ਕੋਈ ਵੈਲਡਿੰਗ ਨਹੀਂ, ਕੋਈ ਨਹੀਂ, ਪੱਤੀਆਂ ਵਗੈਰਾ ਬਣਾ ਕੇ ਉਵੇਂ ਵਧੀਆ ਬਣਾਇਆ ਜਗਾੜਮੈਂਟ।
ਨਟਾਂ ਵੀ ਖੁੱਲਦਾ ਕੀਤਾ ਜੀ।
ਬਹੁਤ ਵਧੀਆ ਜੀ।
ਸ਼ੋਅ ਚੱਕ ਕੇ ਵਿਖਾ ਦੇ ਬਾਈ, ਹੁਣ ਸ਼ੋਅ ਚੱਕ ਕੇ ਵਿਖਾ ਦਈਏ ਤੁਹਾਨੂੰ ਇਧਰਲੇ ਪਾਸਿਓਂ। ਤਾਂ ਆਹ ਬਾਈ ਨੇ ਫਿਟਿੰਗ ਕੀਤੀ ਹੈ ਏਸੀ ਦੀ, ਰੇਡੀਏਟਰ ਦੇ ਮੂਹਰੇ ਵੇਖ ਸਕਦੇ ਤੁਸੀਂ। ਤੇ ਬਾਕੀ ਉਹ ਪਾਵਰ ਸਟੀਅਰਿੰਗ ਦੀ ਫਿਟਿੰਗ ਆ।
ਹਾਂਜੀ, ਉਹ ਪਾਵਰ ਸਟੀਅਰਿੰਗ, ਇਹ ਸਾਰੀ ਏਸੀ ਦੀ ਆ ਗਈ ਜੀ, ਪਾਵਰ ਵਾਲੀ ਥੱਲੇ ਆ ਗਈ। ਪਾਵਰ ਵਾਲੀ ਦਾ ਪਤਾ ਹੀ ਨਹੀਂ, ਇਹ ਸਾਰੀ ਏਸੀ ਏਸੀ ਦੀ ਆ ਗਈ ਜੀ।
ਠੀਕ ਆ,
ਏਸੀ ਦੀ ਫਿਟਿੰਗ ਆ ਗਈ, ਪੱਖਾ ਦਿੱਤਾ ਜੀ ਮੂਹਰੇ, ਰੈਡੀਏਟਰ ਸੂਈ ਚੱਕਦਾ ਹੋਵੇ ਟਰੈਕਟਰ, ਇਹਦੇ ਨਾਲ ਪੱਖਾ ਦਿੱਤਾ ਜੀ ਆਟੋਮੈਟਿਕ।
ਠੀਕ ਆ, ਠੀਕ ਆ ਬਾਈ,
ਇੱਥੋਂ ਸ਼ੀਲਡਾਂ ਲਾ ਕੇ ਬੰਦ ਕਰ ਦਾਂਗੇ ਜੀ ਇਹਨੂੰ ਆਪਾਂ ਗਰਮੀ ਦੇ ਵਿੱਚ।
ਠੀਕ ਆ, ਗਰਮੀ ਦੇ ਵਿੱਚ ਬੰਦ ਕਰ ਦਾਂਗੇ।
ਕੱਲਾ ਏਸੀ ਨਹੀਂ, ਨਾਲ ਸਿਆਲ ਦੇ ਵਿੱਚ ਹੀਟਰ ਵੀ ਚੱਲੂਗਾ ਜੀ ਕਾਰ ਤਰ੍ਹਾਂ, ਅੰਦਰ ਡਬਲ ਕੰਮ ਕਰੂਗਾ ਜੀ।
ਡਬਲ ਕੰਮ ਕਰੂਗਾ, ਡਬਲ ਕੰਮ, ਜਾਣੀ ਕਿ ਇਕੱਲਾ ਏਸੀ ਏਸੀ ਦਾ ਕੰਮ ਨਹੀਂ ਲੈਣਾ, ਹੀਟਰ ਦਾ ਵੀ ਬਾਈ ਨਾਲ ਕੰਮ ਲਊਗਾ। ਤੇ ਬਾਕੀ ਬਾਈ ਟੈਂਕੀ ਇਹ ਰੀਜਨਲ ਲੱਗੀ ਵੀ ਥੱਲੇ ਆਹ
ਹਾਂਜੀ, ਰੀਜਨਲ ਟੈਂਕੀ, ਕੋਈ ਭੰਨ ਘੜ ਨਹੀਂ ਕੀਤੀ ਜੀ ਇਹਦੀ।
ਪੱਚੀ ਗੇਰਾਂ ਵਾਲੀ ਟੈਂਕੀ ਆ।
ਹਾਂਜੀ, ਉਹੀ
ਕਿੰਨੇ ਕੁ ਲੀਟਰ ਦੀ ਹੁੰਦੀ ਹੈ ਇਹ ਅੰਦਾਜ਼ਾ?
ਤਕਰੀਬਨ ਇਹ ਪੈਂਤੀ ਕੁ ਲੀਟਰ ਦੀ ਹੁੰਦੀ ਹੈ
ਚਾਲੀ ਲੀਟਰ।
ਪੈਂਤੀ ਤੋਂ ਚਾਲੀ ਲੀਟਰ ਦੇ ਆਸ-ਪਾਸ ਆ ਇਹਦਾ। ਤੇ ਬਾਕੀ ਆ ਵੇਟ ਲਾਈ ਸੀ ਨਾ ਬਾਈ ਤੂੰ, ਵੇਟ ਕਿਹੜੇ ਟਰੈਕਟਰ ਤੇ ਲਾਏ ਆ ਬਾਈ?
ਹਾਂਜੀ, ਰੇਟ ਆਪਾਂ ਸੋਨਾਲੀਕਾ ਦੇ ਲਾਏ,
ਸੋਨਾਲੀਕਾ ਟਰੈਕਟਰ ਦੀਆਂ ਡਬਲ ਪਲੇਟਾਂ ਹਨਾ, ਇਹ ਤਾਂ ਆਪਾਂ ਨੂੰ ਲੋਡਰ ਤੇ ਲੋਡ ਪੈਣੀ ਸੀ ਤਾਂ ਲਾਤੇ।
ਡਬਲ ਪਲੇਟਾਂ।
ਜੀ। ਜੀ
ਹਾਂਜੀ, ਲੋਡਰ ਤੇ ਲੋੜ ਪੈਣੇ।
ਹਾਂ, ਵੈਸੇ ਤਾਂ ਆਪਾਂ ਸਿੰਗਲ ਵੀ ਕਰ ਸਕਦੇ ਆ, ਕੋਈ ਉਹ ਚ ਦਿੱਕਤ ਨਹੀਂ।
ਹਾਂਜੀ, ਸਿੰਗਲ।
ਟਾਇਰ ਕਿੰਨੇ ਸਾਈਜ਼ ਦੇ ਪਾਏ ਆ?
ਟਾਇਰ ਇਹਦੇ ਬਾਰਾਂ ਅਠਾਈ ਦੇ, ਜਿਹੜੇ ਨੂੰ ਰੀਝ ਨਾਲ ਆਉਂਦੇ ਆ।
ਬਾਰਾਂ ਚ ਅਠਾਈ ਦੇ ਟਾਇਰ ਪਾਏ ਆ। ਠੀਕ ਆ, ਰੀਜਨਲ ਬਾਰਾਂ ਚ ਅਠਾਈ ਦੇ ਟਾਇਰਾਂ 'ਚ ਹੀ ਆ, ਅੱਗੇ ਛੇ ਸੋਲਾਂ ਦੇ ਆਉਂਦੇ ਆ, ਉਹ ਉਹੀ ਟਾਇਰ ਲਾਏ ਆ। ਤੇ ਮਗਰਲੇ ਪਾਸਿਓਂ ਵਿਖਾ ਦਈਏ ਬਈ, ਆਜੋ ਘੁੰਮ ਕੇ। ਮਗਰਲੇ ਪਾਸਿਓਂ ਆਹ ਹੁੱਕ ਬਈ ਤੇਰੀ ਨਾਲ ਦੀ ਆ ਹਨਾ, ਆਹ ਰੀਜਨਲ ਹੁੱਕ ਆ, ਇਹਦੇ ਲੋਕ ਲੱਗਿਆ ਹੁੰਦਾ ਸੀ ਗੁੱਲੇ ਤੇ ਕਿ ਗੁੱਲਾ ਨਾ ਨਿਕਲ ਜੇ
ਹਾਂਜੀ, ਇਹ ਹੁੱਕ ਰੀਝ ਨਾਲ।
ਹਾਂਜੀ,
ਤੁਰੀ ਜਾਂਦੀ ਟਰਾਲੀ ਤੇ। ਤੇ ਇਹ ਹੁੱਕ ਬਿਲਕੁਲ ਰੀਜਨਲ ਹੁੱਕ ਆ। ਤੇ ਬਾਕੀ ਆਹ ਲੱਗ ਗਈਆਂ ਐਲ ਈ ਡੀ ਲਾਈਟਾਂ, ਇਹ ਹੈਗੀਆਂ ਫਾਰਮ ਟਰੈਕ ਦੀਆਂ।
ਫਾਰਮ ਟਰੈਕ ਦੀ
ਫਾਰਮ ਟਰੈਕ ਦੀਆਂ ਬਾਈ ਨੇ ਐਲ ਈ ਡੀ ਲਾਈਟਾਂ ਲਾਤੀਆਂ। ਤੇ ਬਾਕੀ ਲਿੰਕਾਂ ਵਗੈਰਾ ਬਈ ਇਹਦੇ 'ਚ ਕੋਈ ਪਿੱਛੇ ਕੁਛ ਚੇਂਜ?
ਕੁਛ ਨਹੀਂ ਚੇਂਜ ਜੀ, ਸਾਰਾ ਕੁਛ ਰੀਜਨਲ ਜੀ ਬਿਲਕੁਲ, ਜੋ ਵੀ ਨਾਲ ਦਾ ਖੁੱਲਦਾ ਹੀ ਸ਼ੀਸ਼ਾ, ਇਹ ਖੁੱਲਦਾ ਕੀਤਾ ਹੋਇਆ, ਅੰਦਰੋਂ ਖੋਲ ਦਿੰਦੇ ਜੀ ਸ਼ੀਸ਼ਾ ਤੁਹਾਨੂੰ।
ਪਿਛਲਾ ਪਾਸਾ ਬਿਲਕੁਲ ਰੀਜਨਲ। ਆਹ ਸ਼ੀਸ਼ਾ ਖੁੱਲਦਾ ਕੀਤਾ ਕਿ ਨਹੀਂ ਕੀਤਾ? ਠੀਕ ਆ,
ਇੱਕ ਵੱਡੀ ਚੀਜ਼ ਇਹ ਆ ਵੀ ਕੱਲ ਨੂੰ ਕੋਈ ਗੇਅਰ ਦਾ, ਬ੍ਰੇਕ ਦਾ ਕੰਮ ਕਰਨਾ ਪੈ ਜੇ ਤਾਂ ਕੈਮਨ ਓਪਨ ਹੋ ਜਾਂਦਾ ਜੀ ਇਸ ਦਾ।
ਠੀਕ ਆ। ਜਾਣੀ ਕਿ ਇਹ ਵੈਲਡ ਕਦੋਂ ਨਹੀਂਗਾ,
ਸਾਰਾ ਖੁੱਲਦਾ, ਵੈਲਡ ਕਿਤੋਂ ਨਹੀਂ, ਨਟਾਂ ਤੇ ਕੈਮਨ ਕੀਤਾ, ਸਾਰੇ ਦਾ ਸਾਰਾ ਖੁੱਲਦਾ ਕੀਤਾ ਜੀ। ਅੰਦਰੋਂ ਜ਼ੂਮ ਕਰਕੇ ਦਿਖਾ ਸਕਦੇ ਜੀ ਆਪਾਂ।
ਸਾਰਾ ਕੈਵਨ ਚੱਕਿਆ ਜਾਊਗਾ ਪਾਸੇ ਰੱਖ ਕੇ।
ਹਾਂ,
ਹਰ ਚੀਜ਼ ਨਟਾਂ ਤੇ ਕੀਤੀ ਹੈ। ਦੋ ਨਟ ਇੱਥੇ ਦਿੱਤੇ ਹੋਏ ਆ, ਦੋ ਨਟ ਲੰਮੇ ਲੋਟ ਦਿੱਤੇ ਆ, ਮੂਹਰੇ ਘੇਰੇ 'ਚ ਡਾਇਰੈਕਸ਼ਨ ਬਿਲਕੁਲ ਬਣਿਆ ਤਾਂ ਨਾ।
ਬਣਿਆ ਤਾਂ ਨਾ ਕੈਮਰਾ ਲਾ ਕੇ ਪਾਸੇ ਰੱਖ ਦਾਂਗੇ,
ਜੇ ਆਪਾਂ ਕੱਲੀ ਟੂਬ ਲਾਉਣੀ ਤਾਂ ਕੱਲੀ ਵਿੱਚੋਂ ਨਿਕਲ ਜੂਗੀ, ਜੇ ਸਾਰੇ ਦਾ ਸਾਰਾ ਕੈਮਲ ਲਾਉਣਾ ਬਣਿਆ ਤਾਂ ਨਾ ਕੈਮਲ ਲੈ ਜੂਗਾ ਜੀ।
ਜਿਵੇਂ ਆਪਾਂ ਕੰਮ ਲੈਣਾ ਯਾਰ। ਯਾਨੀ ਕਿ ਕਾਈ ਬਾਈ ਚਾਂਸ ਇਹ ਨਹੀਂ ਇੱਕ ਵਾਰੀ ਫਿੱਟ ਕਰਤਾ ਹੀ ਖੋਲਾਂਗੇ ਸਾਰਾ ਦੇੜਨਾ ਪਊਗਾ।
ਹਾਂਜੀ, ਇਹ ਚੱਕਰ ਨਹੀਂ ਆ। ਕਿਤੋਂ ਵੀ ਆਪਾਂ ਕੋਈ ਰਿਪੇਅਰ ਦਾ, ਗੇਅਰ ਦਾ, ਲੈਫਟ ਦਾ ਕੋਈ ਵੀ ਕੰਮ ਕਰਨਾ, ਕੈਬਨ ਖੁੱਲ ਸਕਦਾ ਜੀ ਪਾਸੇ।
ਠੀਕ ਆ, ਠੀਕ ਆ ਬਈ, ਠੀਕ ਆ। ਇਹ ਚੀਜ਼ ਬਹੁਤ ਜ਼ਰੂਰੀ ਆ। ਹੁਣ ਇਹ ਤਾਂ ਹੈ ਨਹੀਂ ਕਿ ਸਦਾ ਹੀ ਟਰੈਕਟਰ ਐਂ ਚੱਲੀ ਜਾਊਗਾ, ਇੱਕ ਵਾਰੀ ਲਾਤਾ ਤਾਂ। ਇਹਦੇ ਵਾਸਤੇ ਵੀ ਇਹ ਕੰਮ ਕਰਨਾ ਬਹੁਤ ਜ਼ਰੂਰੀ ਸੀਗਾ। ਤੇ ਬਾਕੀ ਬਾਈ ਤੁਹਾਨੂੰ ਦੁਨੀਆ ਵੇਖੂਗੀ, ਤੁਸੀਂ ਆਪਦਾ ਇੱਕ ਵਾਰੀ ਮੋਬਾਈਲ ਨੰਬਰ ਫੇਰ ਬੋਲ ਕੇ ਦੱਸ ਦਿਓ, ਵਾਰੀ ਵਾਰੀ ਕਈ ਵਾਰ ਕਿਸੇ ਨੇ ਲਵਾਉਣਾ ਹੀ ਹੁੰਦਾ।
ਛਿਹੱਤਰ ਪੰਜ ਅੱਸੀ ਤੇਈ ਡਬਲ ਜ਼ੀਰੋ ਤਿੰਨ, ਦੂਸਰਾ ਨੰਬਰ ਜੀ ਬਾਹਠ ਅੱਠ ਸੌ ਤਿੰਨ ਸਤਾਰਾਂ ਦੋ ਸੌ ਦਸ, ਬੱਬੂ ਡੈਂਟਰ ਖਾਰਾ।
ਠੀਕ ਹੈ ਜੀ। ਤੇ ਬਾਕੀ ਇਹ ਤੁਸੀਂ ਖਾਰੇ ਇੱਥੇ ਆ ਕੇ ਵਿਖਾ ਵੀ ਸਕਦੇ ਆ ਆਪਾਂ, ਮੇਨ ਰੋਡ ਤੇ ਇੱਥੇ ਆ ਕੇ ਕਿਸੇ ਨੇ ਚੈੱਕ ਕਰਨਾ, ਬਾਈ ਦੇ ਘਰੇ ਆ ਕੇ ਤੁਸੀਂ ਕੈਬਨ ਚੈੱਕ ਕਰ ਸਕਦੇ ਆ।
ਖਾਰਾ ਪਿੰਡ ਆ ਗਿਆ ਜੀ ਕੋਟ ਕਪੂਰੇ ਤੋਂ ਮੁਕਤਸਰ ਰੋਡ, ਮੇਨ ਰੋਡ ਦੇ ਉੱਤੇ ਜੀ।
ਬਾਕੀ ਲਾਈਟਾਂ ਉੱਪਰਲੀਆਂ ਵੀ ਚਾਲੂ ਕੀਤੀਆਂ, ਮੂਹਰੇ ਬਾਰ ਲਾਈਟ ਲੱਗੀ ਆ, ਮਗਰ ਲਾਈਟਾਂ ਲੱਗੀਆਂ। ਤੇ ਇਹਦੇ ਵਿੱਚ ਵੀ ਬਈ ਰੋਸ਼ਨੀ ਵਾਸਤੇ ਕੋਈ ਲਾਇਆ ਕਿ ਨਹੀਂ ਲਾਇਆ ਕੈਬਨ 'ਚ?
ਅੰਦਰ ਲਾਈਟ ਨਹੀਂ ਅਜੇ ਤੋਂ ਨਾ, ਡਾਊਨ ਸੀਲਿੰਗ ਕਰਨੀ ਹੈ ਜੀ ਇਸ ਦੀ ਇਹਨਾਂ ਨੇ।
ਅੱਛਾ, ਠੀਕ ਆ,
ਹੁਣ ਉੱਤੋਂ ਸੀਜ਼ਨ ਆ ਗਿਆ ਸੀਗਾ, ਝੋਨੇ ਦਾ ਸੀਜ਼ਨ ਆ ਗਿਆ ਸੀ, ਇਹਨਾਂ ਦਾ ਕਾਰੋਬਾਰ ਨੇੜੇ ਸੀਗਾ, ਥੋੜਾ ਜਿਹਾ ਲੇਟ ਕਰਨ ਲੱਗੇ ਤਿਆਰ ਅਸੀਂ।
ਠੀਕ ਹੈ ਜੀ,
ਸਾਰੇ ਦਿਨ ਹੀ ਸਾਨੂੰ ਵੀਹ ਬਾਈ ਮਿਲੇ ਜੀ, ਵੀਹਾਂ ਦਿਨਾਂ ਦੇ ਵਿੱਚ ਵਿੱਚ ਤਿਆਰ ਕਰਕੇ।
ਠੀਕ ਆ,
ਇਹਦੇ ਡਾਊਨ ਸੀਲਿੰਗ ਕਰਨੀ ਹੈ ਜੀ ਅੰਦਰ, ਜਿਵੇਂ ਟਰੱਕ ਦੇ ਕੈਬਨ ਬਣਦਾ ਹੁੰਦਾ ਜੀ, ਫਰਨੀਚਰ ਭਰਨਾ, ਉਹਦੇ ਵਿੱਚ ਲਾਈਟ ਲਾਵਾਂਗੇ ਲਾਈਟਾਂ ਲੱਗ ਜਾਣੀਆਂ ਜੀ।
ਠੀਕ ਆ, ਠੀਕ ਆ। ਉਹਦੇ ਨਾਲ ਅੰਦਰ ਲਾਈਟਾਂ ਵਗੈਰਾ ਲੱਗ ਜਾਣਗੀਆਂ, ਜਿਹੜਾ ਬੰਦਾ ਵਿੱਚ ਬੈਠਾ ਉਹ ਦਿਸਿਆ ਕਰੂਗਾ ਕਿ ਵੇਖ ਆਹ ਬੰਦਾ ਜਾਂਦਾ।
ਹੁਣ ਇਹ ਆਪਾਂ ਆਰਜੀ ਲਾਇਆ ਜੀ
ਹਾਂ ਜੀ, ਵਿੱਚ ਵੀਡੀਓ ਚੱਲੂਗਾ ਇਹ।
ਹਾਂ, ਬਾਕੀ ਲੋਕੀ ਐਵੇਂ ਕਹੀ ਜਾਂਦੇ ਆ ਕਿ ਅਸੀਂ ਉਹ ਚੀਜ਼ ਬਣਾਉਣੀ ਆ ਧੌਣ ਮੁੜ ਕੇ ਵੇਖਣ ਵਾਲੀ, ਆਹ ਚੀਜ਼ ਆ ਧੌਣ ਮੁੜ ਕੇ ਵੇਖਣ ਵਾਲੀ ਕਹਿ ਸਕਦੇ ਆ ਆਪਾਂ ਕਿ ਜਿਹਨੂੰ ਧੌਣ ਮੁੜ ਮੁੜ ਲੋਕੀ ਵੇਖਦੇ ਆ। ਰਾਹ 'ਚ ਬਈ ਰੋਕ ਲੈਂਦੇ ਤੁਰੇ ਜਾਂਦੇ ਨੂੰ, ਰੋਕ ਕੇ ਪੁੱਛਦੇ ਕਿ ਆਹ ਕੀ ਕਰਤਾ ਹੈ।
ਆ ਰੋਕਦੇ ਆ ਬਈ। ਹਾਂਜੀ, ਪੁੱਛਦੇ ਆ ਜੀ।
ਠੀਕ ਆ।
ਨਾ ਪਿਛਲੇ ਪਾਸੇ ਬੰਮਾ
ਸਵਾਦ ਤਾਂ ਬਈ ਪੈਸੇ ਲੱਗਿਆਂ ਦਾ ਫੇਰ ਹੀ ਆਉਂਦਾ ਜੇ ਲੋਕੀ ਪੁੱਛਣਗੇ ਆਹ ਕਿਵੇਂ ਕੀਤਾ ਬਾਈ।
ਸ਼ੋਕਰ ਲਾਇਆ ਹੀ ਨਹੀਂ ਹੈ ਜੀ ਆਪਾਂ, ਸੀਸਾ ਟੁੱਟ ਗਿਆ ਤਾਂ ਪੱਟ ਵੱਜੂਗਾ, ਉਹ ਚੀਜ਼ ਨਹੀਂ।
ਹਾਂ, ਇਹ ਮਰੂਤੀ ਦਾ ਆਪਾਂ ਕਹਿ ਦਈਏ ਹਨਾ, ਮਰੂਤੀ ਦੇ ਜੋ ਲੱਗਾ ਉਹ ਸ਼ੌਕਰ ਲਾ ਕੇ ਬਣਾਇਆ। ਅੰਦਰੋਂ ਤੁਹਾਨੂੰ ਹੋਰ ਵੀ ਵਿਖਾ ਦਈਏ, ਡੈਸ਼ਬੋਰਡ ਚੈੱਕ ਕਰ ਲਓ। ਆਹ ਮੀਟਰ ਉਹੀ ਹੈ ਬਾਈ ਹਨਾ, ਰੀਜਨਲ ਮੀਟਰ ਆ ਏਸੀ ਵਾਸਤੇ ਆ, ਇਹ ਏਸੀ ਵਾਸਤੇ ਆ।
ਰੀਜਨਲ ਮੀਟਰ ਜੀ, ਰੀਜਨਲ। ਹਾਂਜੀ, ਏਸੀ ਦੀਆਂ ਏਸੀ ਦੀਆਂ ਬੇਲਾਂ ਆ ਗਈਆਂ। ਗੇਅਰ ਬੜਾ ਬੱਤਰ ਲਿਆਂਦਾ ਜੀ, ਸਟੀਅਰਿੰਗ ਬੱਤਰ, ਇਹ ਰੇਸ ਆ ਗਈ ਜੀ, ਹੈਂਡ ਰੇਸ।
ਅੱਛਾ, ਆਹ ਹੱਥ ਵਾਲੀ ਰੇਸ ਲਾਈ ਆ, ਕਿਉਂਕਿ ਇਹਦੀ ਰੇਸ ਇੱਥੇ ਹੁੰਦੀ ਸੀ ਸਟੀਅਰਿੰਗ 'ਚ।
ਹਾਂਜੀ ਹਾਂਜੀ, ਇਸ ਤਰ੍ਹਾਂ ਆਉਂਦੀ ਜੀ ਥੱਲੇ ਵਾਲੇ ਪਾਸੇ।
ਹਾਂ, ਇਹਨੂੰ ਜੌਂਡੀਅਰ ਦੀ ਤਰ੍ਹਾਂ ਲਾਤੀ।
ਹਾਂਜੀ ਹਾਂਜੀ,
ਠੀਕ ਆ। ਤੇ ਬਾਕੀ ਸਾਰੇ ਜਿਹੜੇ
ਬਾਕੀ ਫੀਚਰ ਸਾਰੇ ਵਿੱਚ ਇਧਰੋਂ।
ਵਿਖਾ ਦਈਏ ਤੁਹਾਨੂੰ, ਆਹ ਏਸੀ ਛੱਡਣ ਵਾਸਤੇ, ਹੀਟਰ ਵਾਸਤੇ।
ਹਾਂਜੀ, ਹੀਟਰ ਵਾਸਤੇ ਡਾਇਰੈਕਸ਼ਨਾਂ ਚੇਂਜ, ਪੈਰਾਂ ਨੂੰ ਤਾਂ ਮੂੰਹ ਨੂੰ, ਇਹ ਵੀ ਚਾਲੂ ਆ ਜੀ।
ਠੀਕ ਹੈ ਜੀ। ਸਾਰਾ
ਬਾਹਰੋਂ ਅੰਦਰੋਂ ਹਵਾ, ਜੋ ਕਿ ਜੋ ਕਿ ਕਾਰ ਦੇ ਵਿੱਚ ਫੀਚਰ ਹੁੰਦੇ ਜੀ ਸਾਰੇ ਉਹ ਚਾਲੂ ਰੱਖੇ ਜੀ।
ਸਾਰੇ ਲਾ ਕੇ ਜਿਹੜਾ ਆਪਾਂ ਯਾਰ ਕੰਪਨੀ ਤੋਂ ਕੋਈ ਏਸੀ ਫਿਟਿੰਗ ਟਰੈਕਟਰ ਲਵਾਂਗੇ, ਜਿਹੜੇ ਫੀਚਰ ਉਹ ਚ ਆਉਂਦੇ ਆ ਉਹ ਇਹ ਚ ਵੀ ਮਿਲਣਗੇ, ਭਾਵੇਂ ਘਰੇ ਤਿਆਰ ਕੀਤਾ ਪਰ ਮਿਲਣਗੇ ਸਾਰੇ ਹੀ। ਬਾਕੀ ਆਹ ਬਈ ਫਾਰਮ ਟਰੈਕ ਦੀਆਂ ਲਾਈਟਾਂ ਲਾਈਆਂ ਇਹਨਾਂ ਨੇ ਮੂਹਰੇ, ਐਲ ਈ ਡੀ ਲਾਈਟਾਂ ਜੋ ਆਉਂਦੀਆਂ ਟੀ ਟਵੰਟੀ ਨੂੰ, ਟੀ ਟਵੰਟੀ ਟਰੈਕਟਰ ਨੂੰ ਆਉਂਦੀਆਂ ਆਹ ਫਾਰਮ ਟਰੈਕ ਨੂੰ, ਉਹ ਲਾਈਟਾਂ ਲਾਈਆਂ। ਤੇ ਬਾਕੀ ਬਾਈ ਕੋਈ ਵੇਚਣ ਦਾ ਇਰਾਦਾ ਰੂਦਾ ਤਾਂ ਨਹੀਂ ਪਹਿਲਾਂ ਬਣਾਇਆ ਸੀ?
ਨਹੀਂ ਬਾਈ, ਕੋਈ ਇਰਾਦਾ ਨਹੀਂ ਸੀ।
ਤੇ ਹਾਂ, ਹੁਣ ਤਾਂ ਪੱਕਾ ਹੀ ਹੋ ਗਿਆ, ਹੁਣ ਤਾਂ ਰੱਖਣਾ ਹੀ ਆ।
ਹੁਣ ਤਾਂ ਪੱਕਾ ਹੀ ਰੱਖਣਾ ਹੀ ਹੈ ਟਰੈਕਟਰ ਇਹ।
ਬਾਕੀ ਹੁਣ ਤਾਂ ਟਰੈਕਟਰ ਮਸ਼ਹੂਰ ਵੀ ਹੋ ਚੁੱਕਿਆ ਆਪਣੇ ਏਰੀਏ 'ਚ।
ਹਾਂਜੀ।
ਆਪਾਂ ਪਹਿਲਾਂ ਜਿਹੜੀ ਵੀਡੀਓ ਪਾਈ ਸੀ, ਲੋਕ ਆਪ ਹੀ ਦੱਸੀ ਜਾਂਦੇ ਸੀ ਕਿ ਬਾਈ ਖਾਰੇ ਪਿੰਡ 'ਚ ਟਰੈਕਟਰ ਹੈਗਾ।
ਆਪ ਹੀ ਦੱਸਦੇ ਸੀ ਲੋਕ ਕਿ ਖਾਰੇ ਪਿੰਡ 'ਚ ਟਰੈਕਟਰ ਅਸੀਂ ਵੇਖਿਆ, ਸੜਕ ਤੇ ਜਾਂਦਾ ਵੇਖਿਆ ਕਿਸੇ ਨੇ, ਕਿਸੇ ਨੇ ਚੱਲੀ ਜਾਂਦਾ ਵੇਖਿਆ, ਪਰ ਹੁਣ ਟਰੈਕਟਰ ਬਈ ਮਸ਼ਹੂਰ ਆ ਤੇਰਾ, ਠੀਕ ਆ। ਹੁਣ ਵੇਚਣ ਵਾਲਾ ਇਰਾਦਾ ਤਾਂ ਕਦੇ ਬਣਾਈ ਵੀ ਨਾ।
ਨਹੀਂ ਬਾਈ, ਵੇਚਣਾ ਆਪਣਾ ਇਰਾਦਾ ਹੈ ਵੀ ਨਹੀਂਗਾ।
ਠੀਕ ਆ।
ਵੱਡੀ ਚੀਜ਼ ਇਹ ਹੈ ਜੀ, ਜਿਵੇਂ ਛੋਟਾ ਟਰੈਕਟਰ ਆਮ ਏਸੀ ਦੇ ਉੱਤੇ ਵੱਡੇ ਟਰੈਕਟਰ ਵੀ ਦਬਦੇ ਆ, ਲੋਡ ਮੰਨਦੇ ਆ, ਡੀਜ਼ਲ ਮਾਈਲੇਜ ਦੇ ਵਿੱਚ ਖਰਚ ਫਰਕ ਪੈ ਜਾਂਦਾ।
ਹਾਂਜੀ, ਹਾਂ, ਅੱਛਾ,
ਇਸ ਦਾ ਕੋਈ ਇਸ ਚੀਜ਼ ਦਾ ਇੱਕ ਪਰਸੈਂਟ ਦਾ ਵੀ ਫਰਕ ਨਹੀਂ ਪਿਆ ਜੀ।
ਠੀਕ ਆ,
ਰੀਜਨਲ ਟਰੈਕਟਰ, ਕੋਈ ਟਰੈਕਟਰ ਦਾ ਇੰਜਨ ਨਹੀਂ ਵੱਡਾ ਕੀਤਾ, ਕੋਈ ਆਪਾਂ ਹੋਰ ਨਹੀਂ ਛੇੜਛਾੜ ਕੀਤੀ ਇਸ ਦੀ, ਸਾਰਾ ਰੀਜਨਲ ਟਰੈਕਟਰ ਆ ਜੀ ਜਿਵੇਂ ਹੈਗਾ ਉਸ ਤਰ੍ਹਾਂ।
ਠੀਕ ਆ, ਜਿਵੇਂ ਹੈਗਾ ਉਵੇਂ ਦਾ ਉਵੇਂ ਹੀ ਆ।
ਟਰੈਕਟਰ ਸਟਾਰਟ ਕਰਕੇ ਤੁਹਾਨੂੰ ਏਸੀ ਚਲਾ ਕੇ ਦਿਖਾਉਣੇ ਆ ਵੀ ਕਿੰਨੀ ਕੁ ਰੇਸ ਲੈਂਦਾ ਤੇ ਕੀ ਕੁਛ ਕਰਦਾ ਜੀ।
ਵਿਖਾ ਦੇ ਬਈ ਮਾੜਾ ਜਿਹਾ, ਉਹ ਵੀ ਇੱਕ ਵਾਰੀ ਸਟਾਰਟ ਕਰਕੇ ਵਿਖਾ ਦੇ। ਇਹ ਨਹੀਂ ਤੇਲ ਖਰਚਾ ਵਧਾਈ ਜਾਊਗਾ, ਉਹ ਕੰਮ ਹੈ ਨਹੀਂਗਾ।
ਨਹੀਂ ਬਾਈ, ਕੋਈ ਡੀਜ਼ਲ ਖਰਚਾ ਨਹੀਂਗਾ।
ਜਿੰਨਾ ਪਹਿਲਾਂ ਚੱਲਦਾ ਉਵੇਂ।
ਹਾਂ, ਮੇਨ ਨਾਰਮਲ ਰੇਸ ਤੇ ਚੱਲੀ ਜਾਂਦਾ, ਕੋਈ ਰੇਸ ਨਹੀਂ ਵੱਧ ਕਰਨੀ ਪੈਂਦੀ।
ਨਾ ਬਾਈ, ਕੋਈ ਰੇਸ ਨਹੀਂ ਕਰਨੀ ਪੈਂਦੀ।
ਠੀਕ ਆ, ਵਿਖਾ ਦੇ ਬਈ, ਸਟਾਰਟ ਕਰ ਦੇ ਟਰੈਕਟਰ ਨੂੰ। ਸਟਾ
ਇਹ ਸੁੱਚ ਪਾਸੇ ਲਾਈ ਆਪਾਂ, ਇੱਥੋਂ ਸੁੱਚ ਲੱਗ ਗਈ ਜੀ ਪਾਵਰ, ਇੱਥੇ ਸਟਾਰਟਿੰਗ ਸੁੱਚ ਇੱਧਰ ਲੱਗੀ।
ਹਾਂ, ਅੱਛਾ, ਪੁਸ਼ ਬਟਨ ਲਾਇਆ ਸਟਾਰਟ ਵਾਸਤੇ, ਪੁਸ਼ ਬਟਨ ਲੱਗਾ, ਵੇਖ ਸਕਦੇ ਆ।
ਹੁਣ ਏਸੀ ਔਨ ਕਰਨ ਲੱਗੇ ਹਾਂ ਅਸੀਂ ਆਪਾਂ,
ਹਾਂ, ਆ ਏਸੀ ਔਨ ਹੋ ਗਿਆ, ਫੁੱਲ ਤੇ ਛੱਡਤਾ ਆਪਾਂ। ਸਲੋ ਰੇਸ ਤੇ ਆ, ਰੇਸ ਬਿਲਕੁਲ ਸਲੋ ਆ।
ਜਮਾ ਜਮਾ ਹੀ ਜਮਾ ਸਲੋ
ਹਾਂ, ਵੇਖ ਸਕਦੇ ਆ ਏਸੀ ਦੀ ਕੂਲਿੰਗ ਸ਼ੁਰੂ ਹੋ ਚੁੱਕੀ ਆ।
ਦੇਖ ਸਕਦੇ ਜੀ, ਕੂਲਿੰਗ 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 ਦੇਖ ਸਕਦੇ ਹਾਂ ਜੀ ਆਪਾਂ।
ਇਹੀ ਫਰਕ ਆ ਬਾਈ ਕਾਰਾਗਰੀ ਦਾ, ਇਹੀ ਕਾਰਾਗਰੀ ਦਾ ਫਰਕ ਆ, ਵੇਖ ਸਕਦੇ ਆ ਤੁਸੀਂ। ਤੇ ਬਾਕੀ ਕਿਸੇ ਨੇ ਤਿਆਰ ਕਰਾਉਣਾ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ। ਜੇਕਰ ਤੁਸੀਂ ਆਪਦੇ ਕਿਸੇ ਵੱਖਰੀ ਚੀਜ਼ ਦੀ ਕੋਈ ਵੀਡੀਓ ਕਰਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ। ਤੇ ਬਾਈ ਜੀ ਤੁਹਾਡੇ ਦੋਵਾਂ ਦਾ ਬਹੁਤ ਬਹੁਤ ਧੰਨਵਾਦ, ਸਾਨੂੰ ਸਮਾਂ ਦਿੱਤਾ। ਤਦ ਤੱਕ ਧੰਨਵਾਦ ਜੀ।